ਹਾਂ ਜੀ ਬੰਦਾ ਉਹ ਲੇ ਲਾ ਕੇ ਚੱਲ ਗਿਆ ਹੁਣ ਤੇਰਾ ਮੋਟਰਸਾਈਕਲ ਚੱਲ ਗਿਆ ਥਾਣੇ ਗੱਡੀ ਕਾ ਵੀ ਲਾ ਕੇ ਕੇ ਹੁਣ ਖੜਾ ਦਿਓ ਯਾਰ ਤੁਹਾਨੂੰ ਸਾਈਡ ਤੋਂ ਕੱਚੇ ਤੋਂ ਚੱਕ ਕੇ ਬੰਦਾ ਪੱਤੀ ਜਿਹਾ ਮਾਰ ਦਿੱਤੇ ਨੇ ਅੱਜ ਇੱਕ ਮੁੱਛੇ ਨਹੀਂ ਆਗਾ ਆਹ ਸਮਰਾਲੇ ਰੋਡ ਸੀ ਕਰਿਓ ਜੁਕਾ ਮੜਿਆ ਕਰਿਓ ਵਿਚਰੀ ਜਿਹੜੀਆਂ ਬੰਨਾਂ ਹੋਣਾਂ

ਇਹ ਕਿਹੜਾ ਜਵਾਬ ਆ ਹੈ ਅਜੀਤ ਰਾਜ ਕਦੀ ਕਦੀ ਨਹੀਂ ਇਹ ਰਹੇ ਆ ਕਹਿੰਦੇ ਮੌਤਾਂ ਨਹੀਂ ਆ ਬੰਦੇ ਰੋਣ ਛੇਂਤੀ ਕੋ ਨਾ ਲਾਓ ਮੈਨੂੰ ਪਤਾ ਤੁਸੀ ਐਡੇ ਬੜੇ ਗਰੀਬ ਇਲਾਕੇ ਦੇ ਇੰਚਾਰਜ ਹੋ ਗਏ ਹੋ ਗਰੀਬੇ ਮਰਦਾ ਨੇ ਜਦੋਂ ਮਰਦਾ ਹੈ ਭਾਈ ਇਹ ਤਾਂ ਰਾਤ ਨੂੰ ਦਨੀਸੀ ਨਹੀਂ ਰਾਤ 2 3 ਚੜ ਜਾਣੀ ਐਂ ਕਰਿਓ ਜਿਹੜਾ ਕੁਦਰਤੀ ਬਚਾ ਰਹੇ ਹੋ ਸਾਡੇ ਵੀ ਗੋਲੀਆਂ ਤੋਂ ਮਾਰੋ ਪੁਲਿਸ ਨਿਸ਼ਾਨ ਨਹੀਂ ਆਉਂਦੀ ਕਦੋਂ ਲੱਗੋਗੇ ਥੋੜੀ ਕੋ ਮਲਾ ਹਾਂਜੀ ਨਾਮ ਦੱਸੋ ਆਪਣਾ ਮੇਰਾ ਨਾਮ ਪਰਮਜੀਤ ਸਿੰਘ ਹੈ ਜੀ ਕੋਈ ਕੀ ਹੋਇਆ ਮਾਮਲਾ ਜਿਹੜਾ ਹੋਇਆ ਸਾਡਾ ਕੱਲ ਮਾਮਾਪੂਰਾ ਹੋਇਆ ਜੀ ਇੱਥੇ ਠੀਕ ਹੈ ਜੀ ਕੋਈ ਕਾਰਵਾਈ ਨਹੀਂ ਹੋਈ ਹਜੇ ਤੱਕ ਪੁਲਿਸ ਵਾਲਿਆਂ ਦੀ ਠੀਕ ਹੈ ਜੀ ਹਜੇ ਪੁਕਰ ਗੱਡੀ ਦਾ ਮਾਲਕ ਨਹੀਂ ਪਹੁੰਚਿਆ ਡਰਾਈਵਰ ਨਹੀਂ ਔਰ ਸੱਜਿਆ ਜੀ ਸਾਨੂੰ ਕਹਿੰਦੇ ਅੱਧੇ ਘੰਟੇ ਜਾ ਰਿਹਾ ਡੇਢ ਘੰਟੇ ਜਾ ਰਿਹਾ ਜੀ 3 ਵਜੇ ਦਾ ਟਾਈਮ ਦਿੱਤਾ ਹੋਇਆ ਸਾਡੇ ਰਿਸ਼ਤੇਦਾਰ ਮੇਰੇ ਮਾਮਾ ਮਾਸਟਰ ਜੀ ਸਾਰੇ ਪਰੇਸ਼ਾਨ ਹੋ ਕੇ ਥਾਣੇ 'ਚ ਹੀ ਫੇਰ ਹੁਣ ਮੈਂ ਫੋਨ ਕਰਿਆ ਜੀ ਜਿਆਦਾ ਇਨਸੀਡੈਂਟ ਹੋਇਆ ਪੈਰਾ ਵੀ ਮੈਨੂੰ ਪੈਰਾ ਸਾਨੂੰ ਕਹਿੰਦੇ ਪੈਰਾ ਕੀ ਤੁਸੀਂ ਦੋ ਜੀ ਦੱਸੋ ਸਾਨੂੰ ਕਹਿੰਦੇ ਗੱਲ ਐਕਸੀਡੈਂਟ ਹੋਇਆ ਹਾਂਜੀ ਮੇਰਾ ਮਾਮਾ ਜੀ ਸਗਾ ਇਹਦੇ ਬੰਦ ਤੁਸੀਂ ਕਿਹ ਜੀ ਬਲੌਰਪੁਰ ਤੋਂ ਆ ਜੀ ਉਹਦੀ ਡੈਥ ਹੋ ਗਈ ਹਾਂਜੀ ਡੈਥ ਹੋ ਗਈ ਜੀ ਛੋਟੀਆਂ ਛੋਟੀਆਂ ਕੁੜੀਆਂ ਜੀ ਸਾਨੂੰ ਇਨਸਾਫ ਚਾਹੀਦਾ ਜੀ ਨਹੀਂ ਕੋਈ ਟਰੱਕ ਕੱਲ ਦਾ ਹੀ ਰਹਿਣਾ ਹਾਂਜੀ ਕੱਲ ਸ਼ਾਮ ਸਵੇਰ ਦਾ ਕਹਿੰਦੇ ਔਰੇ ਖੜਾ ਜੀ ਇਹ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੋਸ਼ ਨਹੀਂ ਕਰਿਆ ਸਰ ਜੀ ਕੁਝ ਨਹੀਂ ਕਰਿਆ ਸਹੀ ਗੱਲ ਦੱਸੀ ਹੈ ਜੀ ਅਸੀਂ ਤੁਸੀਂ ਕੱਲਦੇ ਹੋਰੀ ਬੈਠੇ ਹੋ ਹਾਂਜੀ ਕੱਲਦੇ ਅਸੀਂ ਉਰੇ ਬੈਠੇ ਹਾਂ ਜੀ ਅੱਜ ਦੂਜਾ ਐਕਸੀਡੈਂਟ ਹੋਇਆ ਹਾਂਜੀ ਦੂਜਾ ਇਨਸੀਡੈਂਟ ਆਈਏ ਸਰ ਜੀ ਉਹ ਵੀ ਬੰਦਾ ਮਰ ਗਿਆ ਹਾਂਜੀ ਉਹ ਵੀ ਮਰ ਗਿਆ ਜੀ ਬੰ ਉਭੀ ਅਸੀਂ ਦੇਖਿਆ ਆਗੇ ਜੀ ਮੈਂ ਫੋਨ ਕਰਿਆ ਮੈਂ ਹਾਰ ਕੇ ਜੀ ਕੱਦਾ ਸੀ ਫੋਨ ਕਰਿਆ ਜੀ ਦੱਸੋ ਸਰ ਕੀ ਨਾਮ ਆ ਤੁਹਾਡਾ ਮੇਰਾ ਨਾਮ ਜਸਨੇਰ ਸਿੰਘ ਇੱਕ ਪੁਲਸਰੀ ਉਹਦੇ ਨਾਲ ਹੋਇਆ ਗੱਡੀ ਪਰਸੋਂ ਦੀ ਖਰਾਬ ਖੜੀ ਆ ਕੱਲ ਮੇਰੇ ਸਾਲੇ ਦੇ ਮੁੰਡੇ ਦੀ ਡੱਥ ਹੋਈ ਆ ਈ ਗੱਡੀ ਚ ਲਾਟੇ ਉਹਦੀ ਲਾਸ਼ ਸਮਰਾਲੇ ਪਈ ਆ ਅੱਜ ਤੱਕ ਇਹ ਕਹਿੰਦੇ ਆਉਗੀ ਪਾਰਟੀ ਕੱਲ ਨੂੰ ਪਾਰਟੀ ਆਉਗੀ ਇਹ ਕਰਕੇ ਸਾਨੂੰ ਇਹਨਾਂ ਨੇ ਦੇਖੋ ਅੱਜ ਆ ਤਾਵਗੜ ਦਾ ਬੰਦਾ ਆਪਣੇ ਬੱਚੇ ਪੜ ਰਿਹਾ ਦੂਜਾ ਆਇਆ ਹੋਇਆ ਦੋ ਦਿਨਾਂ ਦੇ ਦੋ ਐਕਸੀਡੈਂਟ ਦੋ ਐਕਸੀਡੈਂਟ ਹੋ ਗਏ ਗੱਡੀ ਦੇ ਗੱਡੀ ਗਲਤੀ ਖੜੀਆ ਖਰਾਬ ਹੋ ਰਹੀ ਪਰਸੋਂ ਦੀ ਪਰਸੋਂ ਦੀ ਹਾਂਜੀ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਪ੍ਰਸ਼ਾਸਨ ਨੇ ਤਾਂ ਬੈਰੀਕਡ ਤੱਕ ਨਹੀਂ ਲਾਇਆ ਪ੍ਰਸ਼ਾਸਨ ਨੇ ਕੀ ਕਰਦਾ ਅੱਜ ਗੱਡੀ ਮੌਤ ਦੀ ਹੈ ਦੂਜੀ ਮੈਜੇਸੇ ਇੱਤੇ ਵਾਲੀ ਗੱਡੀ ਹੁੰਦੀ ਉਹਨੂੰ ਥਾਣੇ ਹੁੰਦੀ ਠੀਕ ਪ੍ਰਸ਼ਾਸਨ ਤਾਂ ਰਾਖੀ ਕਰਨ ਲਾਇਆ ਗੱਡੀ ਪ੍ਰਸ਼ਾਸਨ ਨੇ ਸਾਡਾ ਮੁੰਡਾ ਰਾਖੀ ਕਰਨ ਕੱਲ੍ਹ ਦਾ ਬਿਠਾ ਲਿਆ ਗੱਡੀ ਨਾ ਚੋਰੀ ਹੋ ਜਾਵੇ ਸਾਡੇ ਬੰਦੇ ਮਰਦੇ ਜਿੰਨੇ ਮਰਨੇ ਸੜਕ ਬੋਸ ਨਹੀਂ ਆਈ ਇਹਨਾਂ ਦੀ ਸੜਕ ਬੋਸ ਨਹੀਂ ਆਈ 24 ਘੰਟੇ ਹੁੰਦਾ ਪਬਲਿਕ ਕੋਈ ਤੂੰ ਬਾਈਟ ਦੇਖ ਲਿਆ ਇਹਨਾਂ ਦਾ ਉਲਟਾ ਬਹੁਤ ਬਾਈਟ ਦੇ ਕੋਈ ਘੰਟੇ ਡਾਊਟ ਨਹੀਂ ਹੁੰਦਾ ਇਹ ਕੋਈ ਐਵੇਂ ਨਹੀਂ ਹੁੰਦਾ ਬਈ ਇੱਥੇ ਦੇ ਅਨਚਾਰ ਚੋਤੂ ਸੁ ਇੱਕ ਤੂੰ ਘੜਾ ਪਰਸੋਂ ਦਾ ਹੈ ਘੱਟ ਬੰਦੇ ਨੂੰ ਪਹੁੰਚੀ ਨਹੀਂ ਹੁਣ ਤੱਕ। ਕਿਉਂ ਇਹ ਤਾਂ ਬਾਲੀਵੁੱਡ ਤੇ ਨਹੀਂ ਹੈਗਾ। ਉਹ ਪ੍ਰੋਬਲਮ। ਮੇਰਾ ਨਾਮ ਮੇਜਰ ਸਿੰਘ ਹੈ ਜੀ। ਜਿਹੜਾ ਵੀ ਐਕਸੀਡੈਂਟ ਹੋਇਆ ਕਾਉਂਟ ਮੇਰੇ ਫਾਦਰ ਸਾਹਿਬ ਨੇ ਜੀ। ਕੀ ਹੋਇਆ ਜੀ ਸਾਰਾ ਮਾਮਲਾ ਕੀ ਹੈ? ਕਿ ਇੱਦਾਂ ਹੀ ਹਲਵਾਈ ਦਾ ਕੰਮ ਕਰਦੇ ਨੇ ਜੀ ਇਹ। ਸਮਰਾਲੇ ਤੋਂ ਕੰਮ ਕਰਕੇ ਆ ਰਹੇ ਸੀਗੇ। ਇਹ ਗੱਡੀ ਪਰਸੋਂ ਦੀ ਖੜੀ ਹੈ ਇੱਥੇ ਤਿੰਨ ਪਹਿਲਾਂ ਦੋ ਪਹਿਲਾਂ ਐਕਸੀਡੈਂਟ ਹੋ ਲਿਆ। ਇਹ ਪੁਲਿਸ ਮੁਲਾਜ਼ਮ ਨੇ ਐਸ.ਐਚ.ਓ. ਸਿੰਘ ਉਰੇ ਆਪਣੇ ਇਹਨਾਂ ਨੇ ਗੱਡੀ ਨਹੀਂ ਚਕਵਾਈ ਹੈਗੀ। ਪਹਿਲਾਂ ਜਿਨ੍ਹਾਂ ਦੀ ਡੈਥ ਹੋਈ ਆ ਉਹਨਾਂ ਦੀ ਬੋਡੀ ਜਮ੍ਹਾਂ ਕਰਵਾ ਕੇ ਉਹਨਾਂ ਦੇ ਬੰਦੇ ਦੀ ਡਿਊਟੀ ਲਾਤੀ ਇੱਥੇ ਕਹਿੰਦੇ ਵੀ ਗੱਡੀ ਦੀ ਰਾਖੀ ਕਰੋ ਗੱਡੀ ਚੋਰੀ ਨਾ ਹੋ ਜਾਈਂ ਇਹਨਾਂ ਨੂੰ ਤਿੰਨ ਐਕਸੀਡੈਂਟ ਹੋਣ ਦੇ ਬਾਵਜੂਦ ਕੋਈ ਹੈਡਰਾ ਨਹੀਂ ਮਿਲਿਆ ਨਾਂ ਨੂੰ ਉਹਦੇ ਫਾਦਰ ਸਾਹਿਬ ਸਮਰਾਲੇ ਤੋਂ ਆ ਰਹੇ ਸੀ ਕਿ ਸਮਰਾਲੇ ਤੋਂ ਇਹ ਸਾਈ ਲਾ ਕੇ ਆ ਰਹੇ ਸੀਗੇ ਪੈਲਸ ਤੋਂ ਨਹੀਂ ਕੀ ਕੰਮ ਕਰਦੇ ਨੇ ਹਲਵਾਈ ਦਾ ਕੰਮ ਕਰਦੇ ਨੇ ਮਤਲਬ ਗੱਡੀ ਤਿੰਨ ਦਿਨਾਂ ਤੋਂ ਰਹੀ ਤਿੰਨ ਦਿਨ ਤੋਂ ਗੱਡੀ ਖੜੀ ਆ ਜੀ ਇਹ ਤੇ ਪੁਲਿਸ ਦੀ ਕਾਰ ਪੁਲਿਸ ਮੁਲਾਜ਼ਮ ਜਿਹੜੇ ਸੀਨੀਅਰ ਇਹਨਾਂ ਦੇ ਮਤਲਬ ਅਧਿਕਾਰੀ ਨੇ ਮਾਚੀਵੜੇ ਥਾਣੇ ਤੋਂ ਉਹ ਕਹਿੰਦੇ ਸੀ ਟਾਣੀਆਂ ਲਾ ਕੇ ਟ ਤੇ ਹੋਰ ਹਾਸੇ ਦੀ ਏਡੀ ਹੋ ਰਹੀ ਸੀ ਹਾਂਜੀ ਹਾਂ ਅਸੀਂ ਮੁੜ ਕੇ ਫਿਰ ਅਸੀਂ ਆਪਣੀ ਗੱਡੀ ਲਿਆ ਕੇ ਮਾਰਦੇ ਆ ਜੇ ਇਹਦੇ ਵਿੱਚ ਅਸੀਂ ਮਾਰਦੇ ਹਾਂ ਹੁਣ ਅਸੀਂ ਇਦਾਂ ਦਾ ਜਾਂਦੇ ਨਹੀਂ ਹੈਗੇ ਹੁਣ ਇੱਥੋਂ ਹੁਣ ਤੁਸੀਂ ਜਾਮ ਲਾ ਰੱਖਿਆ ਜਾਮ ਲਾ ਰੱਖਿਆ ਜੀ ਬਿਲਕੁਲ ਗੱਡੀ ਦੇ ਕੀ ਕਰਦੇ ਗੱਡੀ ਦੇ ਆ ਗੱਡੀ ਦੇ ਨਾਲ ਕੌਣ ਕਹੀ ਫਿਰ ਦੇਖਦੇ ਆ ਉਸ ਤੋਂ ਬਾਅਦ ਲੱਛ ਕੋ ਹਾਂਜੀ ਹਾਂ ਇਹਨਾਂ ਦੇ ਆਪਣੇ ਮੁਲਾਜ਼ਮਾਂ ਦੀਆਂ ਜਿਹੜੀਆਂ ਮਿਲਦੀਆਂ ਨੇ ਸੁਣਨ ਨੂੰ ਗੱਲਾਂ ਉਹ ਸਾਡੇ ਤੇ ਹੀ ਟੁਕਮੀਆਂ ਕਰੀ ਜਾਂਦੇ ਆ ਤੁਸੀਂ ਕਹਿੰਦੇ ਰਾਖੀ ਕਰੋ ਗੱਡੀ ਦੀ ਗੱਡੀ ਚੋਰੀ ਨਾ ਹੋ ਜਾਵੇ ਅਸੀਂ ਟਾਹਣੀਆਂ ਲਾ ਲਾ ਕੇ ਗੱਡੀਆਂ ਰੋਕਦੇ ਸੀ ਇਹ ਕਹਿ ਰਹੇ ਨੇ ਦੱਸੋ ਇਹਨਾਂ ਕੋਲ ਕੀ ਕੋਈ ਬੈਰੀਕੇਡ ਨਹੀਂ ਹੈਗਾ ਕੀ ਨਹੀਂ ਹੈਗਾ ਦੱਸੋ ਜੀ ਇਹਨਾਂ ਕੋਲ ਪ੍ਰਸ਼ਾਸਨ ਦੀ ਢਿੱਲਮਿਟ ਪੂਰੀ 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 ਹੈ ਜੀ ਢਿੱਲਮਿਟ ਇੱਥੇ ਜੇ ਇਹਨਾਂ ਨੇ ਕੋਈ ਬੈਰੀਕੇਡ ਲਾਇਆ ਹੁੰਦਾ ਐਕਸੀਡੈਂਟ ਨਾ ਹੁੰਦੇ ਇੱਥੇ ਦੱਸੋ ਇਹਨਾਂ ਨੂੰ ਕਿਹੜੀ ਚੀਜ਼ ਦੀ ਘਾਟ ਆ ਥਾਣੇ ਦੇ ਵਿੱਚ ਇਕੱਠੇ ਕਰ ਕਰਕੇ ਹੋਰ ਜ਼ਿਲ੍ਹਿਆਂ ਦੇ ਵੀ ਇਹਨਾਂ ਨੇ ਰੱਖੇ ਹੋਏ ਨੇ ਚੱਕ ਚੱਕ ਕੇ ਬੈਰੀਕੇਡ ਰੋਪੜ ਤੋਂ ਚਕਵਾ ਲਏ ਕਦੇ ਕਿਧੋਂ ਚਕਵਾ ਲਏ ਇੱਥੇ ਨਹੀਂ ਲਾ ਸਕੇ ਤੇ ਇਹਨਾਂ ਨੇ ਇੱਕ ਬੰਦਾ ਹਾਜ਼ਰ ਕੀਤਾ ਹੋਇਆ ਜੀ ਇੱਥੇ ਡਿਊਟੀ ਦੇ ਉੱਤੇ ਉਹ ਬੰਦਾ ਡਿਊਟੀ ਤੇ ਨਹੀਂ ਹੈਗਾ ਉਹ ਜਾਂਦਾ ਆਪਣਾ ਜੇਬਾਂ 'ਚ ਹੱਥ ਪਾ ਕੇ ਕਦੇ ਮਾਚੀ ਹੋਣੇ ਨੂੰ ਲੰਗ ਜਾਂਦਾ ਕਦੇ ਕਿਦਰੇ ਨੂੰ ਲੰਗ ਜਾਂਦਾ ਹੁਣ ਉਹ ਬੰਦਾ ਵੀ ਨਹੀਂ ਇੱਥੇ ਹੈਗਾ ਜੀ ਸਵੇਰ ਦਾ ਯਾਰ ਬਲੋਲਪੁਰ ਜਿਨ੍ਹਾਂ ਦਾ ਮੁੰਡਾ ਮਰਿਆ ਨਾ ਉਹਨਾਂ ਨੂੰ ਹੀ ਰਾਖੀ ਭਿਖਾਇਆ ਹੋਇਆ ਹੈ ਜਿਨ੍ਹਾਂ ਦੀ ਪਹਿਲਾਂ ਡੈਥ ਹੋਈ ਆ ਉਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਰਾਖੀ ਕਰੋ ਗੱਡੀ ਦੀ ਤੁਹਾਡਾ ਹੋਣਾ ਹਾਂਜੀ ਨਹੀਂ ਚੱਲਦਾ ਠੀਕ ਹੈ ਅੱਜ ਕੀ ਨਾਮ ਆ ਤੁਹਾਡਾ ਮੇਰਾ ਨਾਮ ਜੀ ਮੰਨੂਏ ਗੁਰਪ੍ਰੀਤ ਹੈ ਤੇ ਕੀ ਕੀ ਹੋ ਇਨਸੀਡੈਂਟ ਹੋਇਆ ਜਿਹੜਾ ਕੱਲ ਤੁਹਾਡੇ ਨਾਲ ਕੱਲ ਇਨਸੀਡੈਂਟ ਕੱਲ ਹੜਾ ਬਰਦਰ ਇਥੇ ਪੂਰਾ ਹੋਇਆ 8:00 ਵਜੇ ਐਕਸੀਡੈਂਟ ਹੋਇਆ ਠੀਕ ਹੈ ਨਹੀਂ ਔਰ ਸਵੇਰੇ ਆਪਾਂ ਥਾਣੇ ਚ ਗਏ ਆ 9:00 ਵਜੇ ਦੇ ਗਏ ਆ 9:00 ਵਜੇ ਤੋਂ ਆਪਾਂ 7 8 8:00 ਵਜੇ ਤੋਂ ਵਾਪਸ ਆਏ ਆ ਉਹਨਾਂ ਨੂੰ ਬਾਰ ਬਾਰ ਕਿਹਾ ਕਿ ਨੈਕਸਟ ਕੋਈ ਅਜਾ ਨਾ ਹੋ ਜੇ ਬੈਰੀਕੇਡਿੰਗ ਕਰ ਦੋ ਸੇਫਟੀ ਦੇ ਪਰਪਸ ਨਾਲ ਵੀ ਆਪਾਂ ਉਹਨਾਂ ਨਾਲ ਡਿਸਕਸ ਕੀਤੀ ਆ ਕੋਈ ਰਿਸਪਾਂਸ ਨਹੀਂ ਕੱਲ ਦੀ ਜਿਹੜੀ ਡੈਡ ਬੋਡੀ ਪਈ ਉੱਥੇ ਉਹਦਾ ਪੋਸਟਮਾਰਟਮ ਨਹੀਂ ਹੋਇਆ ਸਾਮਨੇ ਵਾਲੀ ਪਾਰਟੀ ਨਾਲ ਪੁਲਿਸ ਕੰਟੈਕਟ ਵਿੱਚ ਕੋਈ ਇਨਫੋਰਮੇਸ਼ਨ ਨਹੀਂ ਕੋਈ ਕੁਝ ਨਹੀਂ ਹੁਣ ਵੀ ਇੱਥੇ ਕੋਈ ਸੇਫਟੀ ਦੀ ਬੰਦੋਬਸਤ ਨਹੀਂ ਸੀ ਉਹ ਉਲਟਾ ਕੱਲ ਸਾਡਾ ਹੀ ਇੱਥੇ ਮੁੰਡਾ ਪੂਰਾ ਹੋਇਆ ਐਕਸੀਡੈਂਟ ਆ ਉਹ ਸਾਨੂੰ ਹੀ ਪਹਿਰੇਦਾਰੀ ਵਾਸਤੇ ਲਗਾਇਆ ਹੈ ਅੱਜ ਜੇ ਅਗਰ ਮੁੰਡਾ ਨਾ ਆਇਆ ਤੇ ਖੜਿਆ ਹੁੰਦਾ ਤੇ ਇਹ ਵੀ ਬੰਦਾ ਮਰਿਆ ਹੋਇਆ ਪਿਆ ਹਰਿਆਣਾ ਦੀ ਉਨੇ ਹੀ ਫੋਨ ਕਰਕੇ ਸਾਰੇ ਮੁੰਡਿਆਂ ਨੂੰ ਇਨਫਰਮੇਸ਼ਨ ਦਿੱਤੀ ਹੈ ਕਿ ਐਕਸੀਡੈਂਟ ਐ ਤੇ ਹੁਣ ਫਿਰ ਹੋ ਗਿਆ ਹੈ ਇਹ ਟਰੱਕ ਨੂੰ ਕਿੰਨਾ ਚਿਰ ਹੋ ਗਿਆ ਖੜਾ ਖੜੇ ਨੇ ਉੱਥੇ ਟਰੱਕ ਨੂੰ ਜੇ ਕੱਲ ਦਾ ਸਾਨੂੰ ਤੇ ਕੱਲ ਦਾ ਆਖਦਾ ਪਤਾ ਲੋਕ ਕਹਿੰਦੇ ਨੇ ਕੱਲ ਦਾ ਪਰਸੋ ਦਾ ਹੋਇਆ ਆ ਇਹਦਾ ਠੋਡੇ ਮਾਮੇ ਦੇ ਮੁੰਡੇ ਨੇ ਤੁਸੀਂ ਕੀ ਨਾਮ ਆ ਕਿਹੜਾ ਪਿੰਡ ਦਾ ਉਹਦਾ ਪਿੰਡ ਜੀ ਬਲੋਲਪੁਰ ਹੈ ਜੀ ਗਵਿੰਦਰ ਉਹਦਾ ਨਾਮ ਗਵਿੰਦਰ ਹੈ ਜੀ ਗਵਿੰਦਰ ਕਹਿੰਦੇ ਨੇ ਪਿੰਡੇ ਚ ਤੇ ਕਿੱਥੇ ਕੰਮ ਕਰਦਾ ਸੀ ਕਾਮਰੀਆ ਤੇ ਨਾਲ ਹੀ ਇੱਕ ਛੋਟੇ ਫੈਕਟਰੀ ਸੀ ਉੱਥੇ ਕੰਮ ਕਰਦਾ ਸੀ ਜੀ ਆ ਰਾਤ ਕੇ ਪਸ ਕੱਲ ਰਾਤ ਕਰਨੇ ਵਿੱਚ ਦੀ ਘਟਨਾ ਹੈ ਕਿ ਟਰੈਕਸ ਕੱਲ ਜੀ ਹੈ 7:30 ਵਜੇ 7:30 ਵਜੇ ਦੇ ਆਸਪਾਸ ਦੀ ਗੱਲ ਹੈ ਉਹ ਪਤਾ ਲੱਗਦੇ ਲੱਗਦੇ 8 ਵਜੇ ਨਾਲ ਪਹੁੰਚੇ ਨੇ ਇੱਥੇ ਉਹਨੂੰ ਚੱਕਿਆ ਪਿਕਅਪ ਕੀਤਾ ਅੱਜ ਫੇਰ ਇਨਸੀਡੈਂਟ ਹੋ ਗਿਆ ਅੱਜ ਫੇਰ ਉਹੀ ਇਨਸੀਡੈਂਟ ਹੋ ਗਿਆ ਔਰ ਕੰਮ ਤੋਂ ਕੰਮ ਐਹੀ ਮੰਨਣਾ ਹੈ ਕੰਮ ਤੋਂ ਕੰਮ ਪੁਲੀ ਡਿਪਾਰਟਮੈਂਟ ਨੇ ਸੇਫਟੀ ਦੀ ਹੈ ਤੇ ਮੈਨੇਜਮੈਂਟ ਕੋਈ ਕੀਤਾ ਹੁੰਦਾ ਬੈਰੀਕੇਡਿੰਗ ਹੋ ਜਾਂਦਾ ਇਹ ਹਾਸਾ ਨਹੀਂ ਹੋ ਸਕਦਾ ਤੁਸੀਂ ਖਾਣੇ ਗਏ ਹੋ ਕਹਿਣ ਵਾਸਤੇ ਇਹਨਾਂ ਨੂੰ ਥਾਣੇ ਆਪਾਂ 8 ਵਜੇ ਤੇ ਬੈਠੇ ਆ ਜੀ 8 ਵਜੇ ਦੇ 8 8:00 9:00 ਦੇ ਬੈਠੇ ਹੋਇਆ ਵੈਰੀ ਸ਼ਾਮੀ 7:00 ਵਜੇ ਆਏ ਆ ਆਪਾਂ ਉਹ ਕਹਿ ਰਹੇ ਨੇ ਪਾਰਟੀ ਆ ਰਹੀ ਕੋਈ ਰਿਸਪੌਂਸ ਨਹੀਂ ਕੋਈ ਰਿਸਪੌਂਸ ਨਹੀਂ ਜੀ ਤੁਹਾਨੂੰ ਸਭ ਕੀ ਕਰਨ ਤੋਂ ਇਨਸੀਡੈਂਟ ਤੇ ਬੋਲੋ ਜਿਹੜਾ ਹੈ ਬਹੁਤ ਮੰਦਭਾਗੀ ਘਟਨਾ ਮੈਂ ਸਮਰਾਲੇ ਸੀਗਾ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਐਕਸੀਡੈਂਟ ਹੋਇਆ ਟਰੱਕ ਦੇ ਨਾਲ ਕੱਲ ਵੀ ਇੱਕ ਇਹੀ ਜਗ੍ਹਾ ਤੇ ਇਸੇ ਜਗ੍ਹਾ ਤੇ ਇਨਸੀਡੈਂਟ ਹੋਇਆ ਸੀ ਤਕਰੀਬਨ ਸਮਾਂ ਵੀ ਸੇਮ ਹੀ ਸੀਗਾ ਸੋ ਇਹ ਟਰੱਕ ਪਰਸੋਂ ਦਾ ਇੱਥੇ ਖੜਾ ਜਿਹੜਾ ਲੋਡਡ ਟਰੱਕ ਖੜਾ ਸੀ ਤੇ ਜਿਹਦੇ ਪਿੱਛੇ ਕੱਲ ਵੀ ਇੱਕ ਮੋਟਰਸਾਈਕਲ ਵਾਲਾ ਸਾਡਾ ਵੀਰ ਬਲੋਲਪੁਰ ਤੋਂ ਉਹ ਵਿੱਚ ਲੱਗਿਆ ਤੇ ਉਹਦੀ मौके ਤੇ ਮੌਤ ਹੋ ਗਈ ਅੱਜ ਵੀ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਇਹ ਉਮੀ ਖੜਾ ਆ ਇਹਦੇ ਵਿੱਚ ਲੱਗ ਕੇ ਫੇਰ ਇੱਕ ਵੀ ਇਨਸਾਨ ਦੀ ਮੌਤ ਹੋ ਜਾਂਦੀ ਆ ਤੇ ਪ੍ਰਸ਼ਾਸਨ ਨੂੰ ਇਹ ਪਤਾ ਪਰसों ਦਾ ਇਹ ਲੋਕਾਂ ਨੇ ਵੀ ਇਹਨਾਂ ਨੂੰ ਦੱਸਿਆ ਸੀ ਵੀ ਟਰੱਕ ਖੜਾ ਆ ਕੱਲ੍ਹ ਦੇ ਐਕਸੀਡੈਂਟ ਤੋਂ ਬਾਅਦ ਵੀ ਇਹਨਾਂ ਨੂੰ ਪਤਾ ਸੀ ਹਜੇ ਪਹਿਲੀ ਬੋਡੀ ਦਾ ਪੋਸਟਮਾਰਟਮ ਨਹੀਂ ਹੋਇਆ ਅੱਜ ਦੂਸਰੀ ਬੋਡੀ ਉਸੇ ਉਸੇ ਜਗ੍ਹਾ ਤੇ ਉਸੇ ਤਰੀਕੇ ਨਾਲ ਐਕਸੀਡੈਂਟ ਹੋ ਕੇ ਪੂਰੀ ਹੋ ਗਈ ਤੇ ਪਰਿਵਾਰਕ ਮੈਂਬਰਾਂ ਦੇ ਰੋਸਾ ਵੀ ਆ ਤੇ ਉਹਨਾਂ ਦੀ ਗੱਲ ਜਾਇਜ਼ ਵੀ ਆ ਕਿਉਂਕਿ ਇਹਦੇ ਵਿੱਚ ਜਿਵੇਂ ਮੈਂ ਕਹਾ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ ਵੀ ਜਦੋਂ ਤੁਹਾਨੂੰ ਪਤਾ ਇਹ ਇੱਥੇ ਐਕਸੀਡੈਂਟ ਹੋਇਆ ਤੁਸੀਂ ਬੈਰੀਕੇਟਿੰਗ ਕੋਈ ਨਹੀਂ ਕੀਤੀ ਤੁਸੀਂ ਇਹ ਕਹਿ ਰਹੇ ਹੋ ਵੀ ਸਭ ਤੋਂ ਹਾਈਡਰਾ ਨਹੀਂ ਜੀ ਅਰੇਂਜ ਕਰ ਹੋਇਆ ਤੁਸੀਂ ਉਹਨਾਂ ਦੇ ਜਿਨ੍ਹਾਂ ਦਾ ਬੰਦਾ ਪੂਰਾ ਹੋਇਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਿਗਰਾਨੀ ਦੇ ਰੱਖ ਜਾਣਾ ਕਿ ਕੋਈ ਟਰੱਕ ਭਜਾ ਕੇ ਨਾ ਲੈ ਜਾਵੇ ਤੁਸੀਂ ਇੱਥੇ ਖੜੋ ਇਹ ਇਹ ਅੱਜ ਦਾ ਪੰਜਾਬ ਆ ਇਹ ਇਹਨਾਂ ਦੇ ਜਿਹੜੇ ਦਾਅਵੇ ਨੇ ਪੰਜਾਬ ਸਰਕਾਰ ਦੇ ਸੜਕ ਸੁਰੱਖਿਆ ਫੋਰਸ ਹੋ ਗਈ ਜੀ ਅਸੀਂ ਮੌਕੇ ਤੇ ਪਹੁੰਚਦੇ ਆਂ ਜੀ ਤੁਸੀਂ ਆਪ ਦੇਖੋ ਪਰਿਵਾਰਕ ਮੈਂਬਰ ਰੋਸੇ 'ਚ ਨੇ ਉਹ ਕਹਿ ਰਹੇ ਵੀ ਬੋਡੀ ਨਹੀਂ ਚੱਕਣੀ ਜਦ ਤੱਕ ਟਰੱਕ ਦਾ ਮਾਲਕ ਨਹੀਂ ਆਉਂਦਾ ਜਿਹਨੂੰ ਕਿ ਕੱਲ ਦਾ ਫੋਨ ਕੀਤਾ ਗਿਆ ਕੱਲ ਦੀ ਜਿਹੜਾ ਇਨਸੀਡੈਂਟ ਦੇ ਕਰਕੇ ਪਰ ਉਹ ਅੱਜ ਵੀ ਨਹੀਂ ਪਹੁੰਚਿਆ ਸੋ ਤਕਰੀਬਨ ਮੈਂ ਕਹਾ 3 ਘੰਟਿਆਂ ਦੇ 3 ਦਿਨਾਂ ਦੇ ਵਿੱਚ ਵਿੱਚ ਜੋ ਇੱਥੇ ਦੋ ਸਾਡੇ ਇੱਥੇ ਇਨਸਾਨ ਇਤੋਂ ਪੂਰੇ ਹੋਏ ਨੇ ਪਤਾ ਨਹੀਂ ਪ੍ਰਸ਼ਾਸਨ ਅਗਲੀ ਕਿਹੜੀ ਘਟਨਾ ਦੀ ਵੇਟ ਕਰਦਾ ਸੋ ਇਹ ਬੜਾ ਬਹੁਤ ਗਲਤ ਰਵਈਆ ਪ੍ਰਸ਼ਾਸਨ ਦਾ ਅਤੇ ਫੇਲਿਅਰ ਬਣਦਾ ਇੱਥੇ ਭਗਵਾਨਦਮਾਨ ਨੇ ਇੱਕ ਸਲਕ ਸੁਰੱਖਿਆ ਜਿਹੜੀ ਪੋਰਟ ਸਪੈਸ਼ਲ ਬਣਾਈ ਹੋਈ ਆ ਤੇ ਕੱਲ ਦਾ ਇੱਥੇ ਟਰੱਕ ਘੜਾ ਕਿੱਥੇ ਕੀ ਕਹਿਣਾ ਦੇਖੋ ਮੈਂ ਇਹ ਕਹਿਣਾ ਸੜਕ ਸੁਰੱਖਿਆ ਫੋਰਸ ਬਣਾਤੀ ਤੇ ਨਿਗਰਾਨੀ ਰੱਖਣ ਨੂੰ ਪਰਿਵਾਰਕ ਮੈਂਬਰ ਜਿਹੜੇ ਮਰ ਗਏ ਉਹਨਾਂ ਦੇ ਹੀ ਭਾਣਜੀ ਨੂੰ ਬਿਠਾ ਕੇ ਜਾਂਦੀ ਆ ਪੁਲਿਸ ਇਹ ਸੜਕ ਸੁਰੱਖਿਆ ਆ ਉਹ ਵਿਚਾਰੇ ਟਾਹਣੀਆਂ ਟੋਰ ਤੋੜ ਕੇ ਅੱਗੇ ਪਿੱਛੇ ਲਾ ਰਹੇ ਨੇ ਕਿਉਂਕਿ ਜਿਹੜਾ ਵੀ ਇਹਨਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਨੇ ਵੀ ਕੇਐਸਆਈ ਇੱਥੇ ਲਾਇਆ ਸੀ ਕਿਸੇ ਐਸਆਈ ਦਾ ਨਾਮ-ਨਿਸ਼ਾਨ ਨਹੀਂ ਕੋਈ ਇੱਥੇ ਤੁਸੀਂ ਦੇਖ ਲਓ ਪ੍ਰੈਸ ਵਾਲੇ ਵੀਰ ਨੇ ਕੋਈ ਬੈਰੀਕੇਡ ਦੇਖ ਰਿਹਾ ਤੁਹਾਨੂੰ ਟਰੱਕ ਦੇ ਨਾਲ ਮੌਤ ਹੋ ਜਾਂਦੀ ਐ ਇੱਕ ਇਨਸਾਨ ਦੀ ਸਾਈਡ ਤੇ ਖੜਾ ਨੇਰੇ ਚ ਖੜਾ ਨਹਿਰ ਦੇ ਕਿਨਾਰੇ ਖੜਾ ਤੇ ਉਹ ਕੱਲ ਵੀ ਮੌਤ ਹੁੰਦੀ ਅੱਜ ਵੀ ਹੁੰਦੀ ਇੱਕ ਬੈਰੀਕੇਡ ਦਿਖਾ ਦਿਓ ਜੇ ਕੱਲ ਦਾ ਕੋ ਪ੍ਰਚਾਰਣ ਨੇ ਕੰਮ ਕੀਤਾ ਹੁੰਦਾ ਤਾਂ ਕਿਉਂ ਨਾ ਹੁੰਦਾ ਸੜਕ ਸੁਰੱਖਿਆ ਫੋਰਸ ਆ ਜਿਹੜੀ ਉਹ ਕੇਵਲ ਇਸ਼ਤਿਹਾਰਬਾਜ਼ੀ ਦੇ ਲਈ ਇਹਨਾਂ ਨੇ ਰੱਖੀ ਆ ਮੌਕੇ ਦੀ ਰਿਐਲਿਟੀ ਤੁਸੀਂ ਮੇਰੇ ਨਾਲ ਚੈੱਕ ਕਰ ਰਹੇ ਹੋ ਠੀਕ ਬਾਕੀ ਜਗ੍ਹਾ ਤੇ ਖੜੇ ਆ ਜੀ ਇਹ ਪੁਲਿਸ ਵਾਲਿਆਂ ਦੀ ਇੰਨੀ ਅਣਗਹਿਲੀ ਆ ਜੀ 24 ਘੰਟੇ ਦੇ ਵਿੱਚ ਵਿੱਚ ਦੂਸਰੀ ਮੌਤ ਹੋ ਗਈ ਆ ਗੱਡੀ ਨਾਲ ਸਿੱਧਾ ਐਕਸੀਡੈਂਟ ਹੋਇਆ ਤੇ ਕਿਹੜੇ ਇਹ ਪਿੰਡੇ ਬਿੱਲੋਂ ਦੇ ਸੀ ਜੀ ਅੱਜ ਜਿਹੜੀ ਅੱਜ ਹੋਈ ਆ ਇਸ ਮੌਕੇ ਤੇ ਹੋਈ ਆ ਇਹਨਾਂ ਦਾ ਨਾਮ ਹੈਗਾ ਗੁਰਚਾਰਨ ਸਿੰਘ ਸਨੋਂ ਬੀਤ ਚੰਦ ਸਿੰਘ ਪਿੰਡ ਬਿੱਲੋਂ ਮੇਰਾ ਨਾਮ ਕਰਨੈਲ ਸਿੰਘ ਪਿੰਡ ਪਿੰਡ ਬਿੱਲੋਂ ਇਹ ਸਾਡਾ ਬ੍ਰਦਰ ਆ ਜੀ ਇਹਨਾਂ ਦੀ ਉਮਰ ਕਿੰਨੀ ਹੈ ਜੀ ਇਹਨਾਂ ਦੀ ਉਮਰ 40-45 ਦੇ ਨੇੜੇ ਆ ਜੀ ਉਹਨਾਂ ਦੀ 55-60 ਦੇ ਵਿੱਚ ਇਹ ਨਾ ਗੱਡੀ ਖੜਾ ਆ ਗਿਆ ਕੋਈ ਬੰਦਾ ਇੱਥੇ ਕੱਲ ਦਾ ਪੁਲਿਸ ਵਾਲਿਆਂ ਨੇ ਅੱਗੇ ਪਰਸੋਂ ਦੀ ਗੱਡੀ ਖੜੀ ਆ ਏ ਤਿੰਨ ਦਿਨ ਹੋ ਗਏ ਗੱਡੀ ਖੜੀ ਤਿੰਨ ਦਿਨ ਹੋ ਗਏ ਗੱਡੀ ਖੜੀ ਨੂੰ ਇੱਕ ਇਨਸਾਨ ਕੱਲ ਮੌਤ ਹੋ ਗਈ 35 ਸਾਲ ਦਾ ਮੁੰਡਾ ਮਰ ਗਿਆ ਉਹਦੇ ਛੋਟੇ ਛੋਟੇ ਬੱਚੇ ਨੇਗੇ ਚਲੋ ਮੌਤ ਹੋ ਗਈ ਹੋਣ ਤੋਂ ਬਾਅਦ ਇਹਨਾਂ ਨੇ ਕੀ ਕਰਿਆ ਪਰਿਵਾਰਕ ਮੈਂਬਰਾਂ ਦੀ ਡਿਊਟੀ ਲਾਦੀ ਵੀ ਤੁਸੀਂ ਗੱਡੀ ਦੇ ਕੋਲ ਖੜਨਾ ਵੀ ਗੱਡੀ ਚੋਰੀ ਨਾ ਹੋ ਜਾਵੇ ਗੱਡੀ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਕਢਾਤਾ ਅਗਲੇ ਦਾ ਇਨਸਾਨ ਮਰ ਗਿਆ ਔਰ ਇਹ ਬੰਦਿਆਂ ਨੇ ਉਸੇ ਬੰਦਿਆਂ ਨੂੰ ਡਿਊਟੀ ਤੇ ਖੜਾਤਾ ਮਲਾਜ਼ਮ ਕਹਿ ਰਹੇ ਨੇ ਵੀ ਇੱਕ ਐਸਐ ਦੀ ਡਿਊਟੀ ਲੱਗੀ ਆ ਕੰਮ ਕਰ ਇਹਨੂੰ ਰੋਕਣ ਬਾਅਦ ਤੇ ਉਹ ਐਸਐ ਦਾ ਨੋ ਪਤਾ ਹੀ ਨਹੀਂ ਹੈਗਾ ਇਹਨਾਂ ਨੇ ਫਾਰਮੈਲਟੀ ਕਰ ਰਹੇ ਨੇ ਇਹਨਾ ਦੀ ਇਹਨਾ ਦੀ ਇਹਲੀ ਕਾਰਨ ਆ ਜਿਹੜੀ ਦੂਸਰੀ ਮੌਤ ਹੋਈ ਆ ਪੁਲਿਸ ਦੀ ਇਹਨਾਂ ਗੈਲੀ ਕਾਰਨ ਕਰਕੇ ਹੀ ਹੋਈ ਆ 100 ਦੀ 100 ਡਾ 100 ਉਹਨਾਂ ਕੋਲ ਹੋਰ ਮੰਗ ਕੀ ਕਰ ਰਹੇ ਸੀ ਅਸੀਂ ਤਾਂ ਕਹਿੰਦੇ ਜੀ ਪ੍ਰਸ਼ਾਸਨ ਤੇ ਕਾਰਵਾਈ ਹੋਵੇ ਹੋਰ ਇਹਨਾਂ ਨੇ ਜਾਣ ਬੁੱਝ ਕੇ ਜੇ ਇਹ ਕਾਰਵਾਈ ਕਰਦੇ ਬੈਰੀਕੇਡ ਕਰਦੇ ਜਾਂ ਕੁਝ ਜਦੋਂ ਇੱਕ ਅੰਨੇ ਚ ਗੱਡੀ ਖੜੀ ਆ ਲਾਈਟ ਨਹੀਂ ਜਾਗ ਰਹੀ ਦੂਸਰੀ ਸਾਈਡ ਤੋਂ ਗੱਡੀਆਂ ਜਾ ਰਹੀਆਂ ਲਾਈਟ ਪੈਂਦੀ ਆ ਬੰਦੇ ਨੂੰ ਕੁਝ ਨਹੀਂ ਦਿੰਦਾ ਮੋਟਰਸਾਈਕਲਾਂ ਨੂੰ ਜਦੋਂ ਗਰੀਬ ਮਰਦੇ ਨੇ ਇਹਨਾਂ ਨੂੰ ਤਾਂ ਬਸ ਇਹ ਤਾਂ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਹਨਾਂ ਦਾ ਹੁਣ ਮਨ ਪੱਕ ਗਿਆ ਕੋਈ ਮਰਦਾ ਹੈ ਕੋਈ ਜਿਉਂਦਾ ਹੈ ਇਹਨਾਂ ਬਾਤੇ ਕੁਝ ਨਹੀਂ ਹੁਣ ਸਾਨੂੰ ਜਿਹੜੇ ਇਨਸਾਨ ਦਾ ਕੱਲ ਮੈਂਬਰ ਚਲੇ ਗਿਆ ਉਸ ਬੰਦਿਆਂ ਨੂੰ ਠੰਡ ਦੇ ਵਿੱਚ ਸਵੇਰ ਦੇ ਭੁੱਖਣ ਪਾਣੀ ਇੱਥੇ ਖੜਾਤਾ ਨਾ ਨਾ ਕੋਈ ਪੋਸਟਮਾਰਟ ਵਾ ਨਾ ਉਹਦੀ ਕੋਈ ਲਿਖਤ ਪੜਦੇ ਉਹਨਾਂ ਨੂੰ ਹੀ ਪਰੇਸ਼ਾਨ ਕਰਿਆ ਜਾਂਦਾ ਗੱਡੀ ਵਾਲੇ ਨੂੰ ਡਰਾਈਵਰ ਨੂੰ ਅਜੇ ਤੱਕ ਕਿਸੇ ਨੂੰ ਨਹੀਂ ਬੁਲਾਇਆ ਹੈਗਾ ਨਾ ਡਰਾਈਵਰ ਆਇਆ ਨਾ ਮਾਲਕ ਆਇਆ ਜਾਣ ਬੁੱਝ ਕੇ ਕੋਈ ਦੂਰ ਨਹੀਂ ਹੈਗੇ ਸਾਰਾ ਕੁਝ ਇਹਨਾਂ ਦੇ ਆਪਸ ਵਿੱਚ ਇਹਨਾਂ ਦੀ ਦੀਵਾਲੀ ਚੱਲ ਰਹੀ ਆ ਵੀ ਉਹਨਾਂ ਤੋਂ ਸਾਨੂੰ ਪ ਇਹਨਾਂ ਦੇ ਪ੍ਰਸ਼ਾਸਨ ਬਿਲਕੁਲ ਗੂੜੀ ਨੀਂਦ ਸੁੱਤਾ ਪਿਆ ਇਹਨਾਂ ਨੂੰ ਕੋਈ ਅਸਰ ਨਹੀਂ ਹੈਗਾ ਪਤਾ ਨਹੀਂ ਕਿੰਨੇ ਇਨਸਾਨ ਮਰਦੇ ਨੇ ਓਲੇ ਪਰਸੋਂ ਦੀ ਗੱਲ ਆ ਸਾਡੇ ਨਾਲ ਦਾ ਬੁਰਜ ਦਾ ਪਿੰਡਾ ਕੱਚੇ ਤੇ ਜਾ ਰਿਹਾ ਗੱਡੀ ਨੇ ਚੱਕ ਕੇ ਉਹਨੂੰ ਮਾਰ ਕੇ ਪਰੇ ਸਿੜਤਾ ਇਹਨਾਂ ਨੂੰ ਕੋਈ ਪਤਾ ਨਹੀਂ ਗੱਡੀ ਕਿਹੜੀ ਆ ਕੋਈ ਕੁਮੇਰਾਨੀ ਕੋਈ ਕੁਝ ਨਹੀਂ ਹੈਗਾ ਨਾ ਕੋਈ ਜਾਣ ਸੜਕ ਤੇ ਖੜਨਾ ਇਹਨਾਂ ਨੇ ਪੈਸੇ ਇਕੱਠੇ ਕਰਨ ਵਾਸਤੇ 1 ਘੰਟੇ ਵਾਤੇ ਖੜਨਾ 2 ਘੰਟੇ ਜਦੋਂ ਪੈਸੇ ਪੂਰੇ ਨੇ ਉਦੋਂ ਹੀ ਜਾ ਕੇ ਥਾਣੇ ਫੜ ਜਾਂਦੇ ਆ ਜਦੋਂ ਥਾਣੇ ਜਾਂਦੇ ਆ ਪੁਲਿਸ ਮਿਲਦਾ ਜਿਹੜਾ ਰਵਈਆ ਨਾ ਉਹ ਹਜੇ ਵੀ ਕੋਈ ਜ਼ਿਆਦਾ ਪੜਿਆ ਲਿਖਿਆ ਵਾਲਾ ਨਹੀਂ ਉਹੀ ਘਟੀਆਂ ਕਸਮ ਦੇ ਇਨਸਾਨੀ ਉੱਥੇ ਬੈਠ ਕੇ ਨਾ ਪੈਸੇ ਦੇ ਲਾਲਚ ਲੱਗਦੇ ਸਾਨੂੰ ਬਹੁਤ ਦੁੱਖ ਆਉਂਦਾ ਬੋਲਣ ਤੇ ਯਾਰ ਵੀ ਇਹ ਸਾਡੇ ਮੁਲਾਜ਼ਮ ਕਿਹੜੇ ਰਾਹ ਤੁਰ ਪਈ ਨਿਰਾਪਰਾ ਨਿਰਾਪਰਾ ਪੈਸਾ ਨਹੀਂ ਹੈ ਦਾ ਸਾਡੀ ਭੈਣ ਭਾਈ ਨੇ ਯਾਰ ਇਹਨਾਂ ਨੂੰ ਕੁਝ ਨਾ ਕੁਝ ਇਨਸਾਨਾਂ ਬਾਰੇ ਸੋਚਣਾ ਚਾਹੀਦਾ ਵੀ ਇਨਸਾਨ ਐਦਾਂ ਦੀ ਨਿਆਂਈ ਮੌਤ ਨਾ ਮਰੇ ਯਾਰ ਕਿਉਂ ਇਹਨਾਂ ਦੇ ਕਰ ਨਹੀਂ ਰਹੇ ਹੁਣ